ਕੀ ਇਹ ਸਾਜ਼ਿਸ਼ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹਥਿਆਉਣ ਦੀ ਜਾਂ ਚੰਡੀਗੜ੍ਹ ਹੀ ਸਾਡੇ ਤੋਂ ਲੈ ਲੈਣਾ ਚਾਹੁੰਦੀ ਹੈ ਸਰਕਾਰ? ਜਿਵੇਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ, ਕਈ ਦਿਨਾਂ ਤੋਂ ਚੰਡੀਗੜ੍ਹ 'ਚ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮੁੱਦਾ ਹੈ, ਉਹ ਭਖਿਆ ਹੋਇਆ ਆ। ਸੈਂਟਰ ਗਵਰਨਮੈਂਟ ਇਹਨੂੰ ਆਪਣੇ ਅੰਡਰ ਕਰਨਾ ਚਾਹੁੰਦੀ ਹੈ, ਇਹਨੂੰ ਆਪਣੇ ਹਿਸਾਬ ਨਾਲ ਚਲਾਉਂਦੀ ਹੈ, ਜਿਸ ਨੂੰ ਲੈ ਕੇ ਜਿਹੜੇ ਪੰਜਾਬ ਦੇ ਸਟੂਡੈਂਟਸ ਨੇ ਜਾਂ ਆਮ ਜਨਤਾ ਆ, ਉਹ ਸੰਘਰਸ਼ ਤਾਂ ਕਰ ਰਹੀ ਹੈ, ਪਰ ਉਹਨੂੰ ਕਿਸੇ ਸਿਰੇ ਨਹੀਂ ਲੱਗਣ ਦਿੱਤਾ ਜਾ ਰਿਹਾ। ਜਿਵੇਂ ਕਿ ਤੁਸੀਂ ਅੱਜ ਹੀ ਦੇਖਿਆ ਹੋਵੇਗਾ ਕਿ ਕਿਵੇਂ ਬੀਜੇਪੀ ਸਰਕਾਰ ਨੇ ਆਪਣੇ ਬਲ ਦਾ ਪ੍ਰਯੋਗ ਕਰਕੇ, ਆਪਣੀ ਪਾਵਰ ਸ਼ਕਤੀ ਦਾ ਦੁਰਉਪਯੋਗ ਕਰਕੇ ਸਟੂਡੈਂਟਸ ਨੂੰ ਤੇ ਆਮ ਜਨਤਾ ਨੂੰ ਬੱਸਾਂ 'ਚ ਧੱਕਿਆ, ਉਹਨਾਂ ਨੂੰ ਸ਼ਾਂਤੀਪੂਰਵਕ ਵਿਰੋਧ ਪ੍ਰਦਰਸ਼ਨ ਕਰਨ ਤੋਂ ਰੋਕਿਆ। ਤੇ ਆਪਾਂ ਇਸ ਗੱਲ ਤੋਂ ਬਖੂਬੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜੇ ਬੱਚਿਆਂ ਨੇ, ਜਿਹੜੇ ਸਟੂਡੈਂਟਸ ਨੇ ਕੱਲ੍ਹ ਨੂੰ ਪੜ੍ਹ ਲਿਖ ਕੇ ਪਾਵਰ ਚ ਆਉਣਾ ਹੈ ਜਾਂ ਐਡਮਿਨਿਸਟ੍ਰੇਸ਼ਨ ਚ ਆਉਣਾ ਹੈ, ਆਈਏਐਸ, ਆਈਪੀਐਸ ਬਣਨਾ ਹੈ, ਜਿਨ੍ਹਾਂ ਦੇ ਹੱਥ ਬਾਗਡੋਰ ਜਾਣੀ ਹੈ, ਜੇ ਅੱਜ ਅਸੀਂ ਉਹਨਾਂ ਨਾਲ ਇਹ ਸਲੂਕ ਕਰ ਰਹੇ ਹਾਂ ਤੇ ਕੱਲ੍ਹ ਉਹ ਕਿਵੇਂ ਦਾ ਸਬਕ ਲੈ ਕੇ ਸਾਡੇ ਨਾਲ ਪੇਸ਼ ਆਉਣਗੇ। ਸੋ ਹਾਂ, ਇੱਥੇ ਇਹ ਗੱਲ ਵਿਚਾਰਨਯੋਗ ਹੈ ਕਿ ਅਸੀਂ ਲੋਕਤੰਤਰ 'ਚ ਕੀ ਸੁਨੇਹਾ ਦੇ ਰਹੇ ਹਾਂ। ਅਸੀਂ ਕਿਹੜੀ ਪਾਰਟੀ ਹਾਂ, ਇੰਨਾ ਕੋਈ ਫਰਕ ਨਹੀਂ ਪੈਂਦਾ, ਪਰ ਜੋ ਅਸੀਂ ਵਤੀਰਾ ਕਰਦੇ ਹਾਂ ਆਮ ਜਨਤਾ ਨਾਲ, ਆਮ ਲੋਕਾਂ ਨਾਲ, ਉਹ ਕਿਤੇ ਨਾ ਕਿਤੇ ਗਲਤ ਸੰਦੇਸ਼ ਜ਼ਰੂਰ ਦਿੰਦਾ ਹੈ। ਅਸੀਂ ਵਾਕਫ ਹੀ ਹਾਂ ਕਿ ਜਿਹੜੀ ਇਹ ਪੰਜਾਬ ਯੂਨੀਵਰਸਿਟੀ ਬਣੀ ਹੋਈ ਆ, ਇਹ ਪੰਜਾਬ ਕੋਲੋਂ ਜ਼ਮੀਨਾਂ ਲੈ ਕੇ ਪੰਜਾਬ ਦੀ ਹਿੱਕ ਤੇ ਬਣੀ ਹੋਈ ਹੈ ਤੇ ਉੱਥੇ ਅੱਜ ਪੰਜਾਬੀਆਂ ਨੂੰ ਹੀ ਜਾਣ ਤੋਂ ਰੋਕਿਆ ਜਾ ਰਿਹਾ ਹੈ। ਸੋ ਮੇਰਾ ਇਹ ਸਵਾਲ ਹੈ ਹਰੇਕ ਪਾਰਟੀ ਦੇ ਲੀਡਰਾਂ ਨੂੰ, ਜਿਹੜੇ ਆਹ ਤਰਨਤਾਰਨ ਵਰਗੇ ਜਿਹੜੀਆਂ ਚੋਣਾਂ ਨੇ, ਉੱਥੇ ਤਾਂ ਪਹੁੰਚ ਜਾਂਦੇ ਨੇ ਚੁਣਾਵ ਪ੍ਰਚਾਰ ਕਰਨ, ਪਰ ਜਦੋਂ ਅਜਿਹੇ ਮੁੱਦੇ ਆਉਂਦੇ ਨੇ ਜਿੱਥੇ ਇਹਨਾਂ ਨੂੰ ਜਾਣਾ ਚਾਹੀਦਾ ਹੈ, ਜ਼ਬਾਨ ਖੋਲ੍ਹਣੀ ਚਾਹੀਦੀ ਹੈ, ਉੱਥੇ ਇਹ ਚੁੱਪੀ ਕਿਉਂ ਧਾਰ ਜਾਂਦੇ ਨੇ?